ਉਹ ਰੱਬਾ, ਉਹ ਰੱਬਾ, ਇਹ ਪੰਜਾਬ ਦੇ ਵਿੱਚ ਕੀ ਹੋਣ ਲੱਗ ਪਿਆ? ਮਾਪਿਆਂ ਦੀਆਂ ਧਾਹਾਂ ਨਿਕਲਦੀਆਂ ਪਈਆਂ। ਜਿਹੜੇ ਮਾਪੇ ਆਪਣੇ ਪੁੱਤਾਂ ਨੂੰ ਜ਼ਮੀਨਾਂ ਘਰ ਵੇਚ ਕੇ ਬਾਹਰ ਭੇਜਦੇ ਪਏ ਆ, ਇਹ ਮੰਦਭਾਗੇ ਹਾਲ ਕਿਉਂ ਨਜ਼ਰ ਆਉਂਦੇ ਪਏ ਐ? ਇੱਥੇ ਇੱਕ ਅਜਿਹੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਤੁਹਾਡਾ ਕਾਲਜਾ ਤੱਕ ਵਲੂੰਧਰ ਸਕਦੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਮੁੰਡਾ ਜਿਸ ਦਾ ਨਾਮ ਜਸਕਰਨ, 22 ਸਾਲਾਂ ਦਾ, ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਕੰਮ ਕਰਦਾ ਪਿਆ ਸੀ, ਪਰ ਉਸ ਦੀ ਮੌਤ ਦੀ ਖਬਰ ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗੀ ਤਾਂ ਹੁਣ ਜੋ ਹਾਲ ਬਣੇ ਪਏ ਐ, ਸ਼ਾਇਦ ਕੋਈ ਸੋਚ ਵੀ ਨਹੀਂ ਸਕਦਾ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਵਾਲਿਆਂ ਨੇ 1.5 ਏਕੜ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀ। ਉਸ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਦੀ ਆਰਥਿਕ ਹਾਲਤ ਹੋਰ ਮੰਦੀ ਹੋ ਗਈ ਹੈ। ਹੁਣ ਉਸ ਦੇ ਦੇਹ ਨੂੰ ਵਾਪਸ ਬੁਲਾਉਣ ਦੇ ਲਈ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ। ਤਸਵੀਰਾਂ ਮਾਨਸਾ ਜ਼ਿਲ੍ਹਾ ਦੇ ਪਿੰਡ ਜੋਇਆਂ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਨੌਜਵਾਨ ਜਸਕਰਨ ਦੀ ਕੈਨੇਡਾ ਦੇ ਸਰੀ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ, ਜਦੋਂ ਉਹ ਆਪਣੀ ਪਹਿਲੀ ਸ਼ਿਫਟ ਕਰਕੇ ਦੂਜੀ ਸ਼ਿਫਟ ਦੇ ਲਈ ਜਾਂਦਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਦੋਸਤਾਂ ਦੇ ਨਾਲ ਕੋਈ ਕਹਾ ਸੁਣੀ ਹੋ ਗਈ ਜਾਂ ਕੀ, ਇਸ ਬਾਬਤ ਹਾਲੇ ਕੋਈ ਅਧਿਕਾਰਿਕ ਤੌਰ ਤੇ ਬਿਆਨ ਤਾਂ ਨਹੀਂ ਸਾਹਮਣੇ ਆਇਆ, ਪਰ ਪਿਤਾ ਨੇ ਜੋ ਕਿਹਾ ਉਸ ਨੂੰ ਸੁਣ ਕੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।
ਕੀ ਲੱਗਦਾ ਸੀ? ਦੇਖੋ ਜੀ, ਮੇਰਾ ਭਤੀਜਾ ਸੀਗਾ ਜਸਕਰਨ। ਇਹ ਸਾਡੇ ਬੱਚੇ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ ਜੀ। ਸਾਡਾ ਬੱਚਾ ਸੀਗਾ, ਉਹ ਪਹਿਲੀ ਸ਼ਿਫਟ ਲਾ ਕੇ ਤੇ ਉਸ ਤੋਂ ਬਾਅਦ ਉਹਦੀ ਗੱਲ ਜਿਹੜੀ ਉਹ ਮਾਂ ਨਾਲ ਹੋਈ ਹੈ। ਉਸ ਤੋਂ ਬਾਅਦ ਸਾਡਾ ਬੱਚਾ ਦੂਜੀ ਸ਼ਿਫਟ ਲਾਉਣ ਜਾ ਰਿਹਾ ਸੀਗਾ। ਬੱਚੇ ਨੂੰ ਸਾਡੇ ਨੂੰ ਜਿਹੜੇ ਨਾਲ ਦੇ ਬੱਚੇ ਸੀ, ਉਹਨਾਂ ਨੇ ਕਿਹਾ ਵੀ ਆਪਾਂ ਇੱਥੋਂ ਹੋਟਲ ਤੋਂ ਚਾਹ ਪੀ ਕੇ ਆਉਣੀ ਹੈ। ਸ਼ਾਇਦ ਹੋ ਸਕਦਾ ਉਹਨਾਂ ਬੱਚਿਆਂ ਦੇ ਮਨ 'ਚ ਕੋਈ ਗੱਲ ਹੋਵੇ, ਉਹਨਾਂ ਬੱਚਿਆਂ ਦੇ ਮਤਲਬ ਮਨ 'ਚ ਦੇ ਵਿੱਚ ਕੋਈ ਗੱਲ ਹੋਵੇ ਵੀ ਆਪਾਂ ਨੇ ਕਿਸੇ ਬੱਚੇ ਕਿਸੇ ਦੇ ਨਾਲ ਕੋਈ ਆਪਾਂ ਟਾਈਮ ਬੰਨਿਆ ਹੋਇਆ, ਆਪਾਂ ਇਹਨੂੰ ਨਾਲ ਲੈ ਕੇ ਚੱਲਣਾ ਹੈ। ਇਹ ਬੱਚਾ ਸਾਡਾ ਜਦੋਂ ਉਹ ਸਾਡੇ ਬੱਚੇ ਨੇ ਉਹਨਾਂ ਦੀ ਗੱਲ ਮੰਨ ਲਈ, ਕਿਉਂਕਿ ਉਹ ਨਾਲ ਸੀਗਾ। ਬੱਚੇ ਨੇ ਜਦੋਂ ਗੱਲ ਮੰਨ ਲਈ ਤੇ ਜਦੋਂ ਉਹ ਉੱਥੇ ਮਤਲਬ ਹੋਸਟਲ ਦੇ ਕੋਲ ਪਹੁੰਚਿਆ ਤੇ ਸਾਡਾ ਬੱਚਾ ਹਜੇ ਗੱਡੀ ਦੇ ਵਿੱਚੋਂ ਨਿਕਲਿਆ ਹੀ ਆ ਤੇ ਇੱਕ ਬੱਚਾ ਮੰਢਾਲੀ ਤੋਂ ਸੀਗਾ, ਉਹ ਗੱਡੀ ਦੇ ਵਿੱਚੋਂ ਨਿਕਲਿਆ ਤੇ ਉਹ ਪਹਿਲਾਂ ਬੱਚੇ ਮੰਢਾਲੀ ਵਾਲੇ ਬੱਚੇ ਦੇ ਗਲ ਪਏ ਆ। ਜਦੋਂ ਉਹ ਮੰਢਾਲੀ ਵਾਲੇ ਬੱਚੇ ਨੂੰ ਇਹ ਮਤਲਬ ਅੱਗੋਂ ਬੱਚਾ ਛਡਾਉਣ ਲੱਗਾ ਤੇ ਉਹਨਾਂ ਨੇ ਮਤਲਬ ਕੋਈ ਮਤਲਬ ਹਥਿਆਰ ਕੱਢ ਕੇ, ਕੋਈ ਕਰਚ ਕੱਢ ਕੇ ਸਾਡੇ ਬੱਚੇ ਦੇ ਦਿਲ ਵਾਲੀ ਥਾਂ ਤੇ ਮਾਰੀ ਹੈ। ਜਦੋਂ ਦਿਲ ਵਾਲੀ ਥਾਂ ਤੇ ਮਾਰੀ ਹੈ, ਸਾਡਾ ਬੱਚਾ ਸਾਹ ਹੀ ਰਹਿ ਗਿਆ। ਤੇ ਮੈਂ ਉੱਥੋਂ ਦੀ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜੇ ਉਹ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਤੇ ਜਿਹੜੇ ਬੱਚੇ ਸਾਡੇ ਨਾਲ ਦੇ ਨਾਲ ਬੱਚੇ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਸਾਡੇ ਬੱਚੇ ਨਾਲ ਜਿਹੜਾ ਐਡਾ ਵੱਡਾ ਧੋਖਾ ਹੋਇਆ, ਅਸੀਂ ਤਾਂ ਗਰੀਬ ਸੀ, ਅਸੀਂ ਤਾਂ ਜ਼ਮੀਨ ਵੇਚ ਕੇ ਇੱਥੋਂ ਬੱਚਾ ਤੋਰਿਆ ਸੀ ਵੀ ਸਾਡਾ ਬੱਚਾ ਸਹੀ ਸਲਾਮਤ ਉੱਥੇ ਵਧੀਆ ਕੰਮ ਕਰੇ ਤੇ ਵਧੀਆ ਉਹਦੀ ਪੜ੍ਹਾਈ ਕਰਕੇ ਸਾਡਾ ਮਤਲਬ ਨਾਂ ਉੱਚਾ ਕਰੇ, ਪਰ ਸਾਡੇ ਨਾਲ ਇਹ ਬਹੁਤ ਵੱਡਾ ਧੋਖਾ ਹੋਇਆ। ਅਸੀਂ ਉੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡਾ ਜਿਹੜਾ ਬੱਚਾ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਜਿਹੜੇ ਬੱਚੇ ਦੇ ਨਾਲ ਮਤਲਬ ਬੱਚੇ ਗਏ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਪੂਰਾ ਇਨਸਾਫ ਮਿਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵਾ, ਕੀ ਗੱਲ ਬਣ ਗਈ ਬੱਚੇ ਨਾਲ? ਸਾਡੇ ਨਾਲ ਤਾਂ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ ਰਾਜੀ ਖੁਸ਼ੀ ਮੇਰੇ ਨਾਲ ਸਾਰਾ ਦਿਨ ਗੱਲਾਂ ਕੀਤੀਆਂ। ਇੱਕ ਦਿਨ ਸਾਰਾ ਦਿਨ ਮੇਰੇ ਨਾਲ ਰੱਜ ਕੇ ਗੱਲਾਂ ਕੀਤੀਆਂ, ਮੰਮੀ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੈਂ ਹੈਗਾ। ਆਉਣਾ ਸੀ ਜਨਵਰੀ 'ਚ ਮੇਰੇ ਪੁੱਤ ਨੇ, ਟਿਕਟ ਬੁੱਕ ਕਰਾ ਰੱਖੀ ਸੀ। ਮੈਨੂੰ ਆਉਣਾ ਸੀ, ਆਉਣਾ ਮਾਂ ਮੈਂ ਮਿਲਣ ਤੈਨੂੰ। ਮੈਨੂੰ ਨਹੀਂ ਸੀ ਪਤਾ ਮੇਰੇ ਨਾਲ ਆ ਭਾਣੇ ਵਰਤ ਜਾਣੇ ਆ। ਮੈਂ ਬੜਾ ਹਾਏ ਹਾਏ, ਰੋਜ਼ ਵਾਧੂ ਰੱਜ ਕੇ ਰੱਜ ਕੇ ਗੱਲਾਂ ਮੇਰੇ ਨਾਲ।
ਮਾਤਾ, ਰੋਜ਼ ਉਹ ਗੱਲਾਂ ਕਰਦਾ ਸੀਗਾ?
ਮੈਨੂੰ ਨਾ ਦਿਨੇ ਵੀ ਗੱਲ ਕਰ, ਰਾਤ ਵੀ ਗੱਲ ਕਰ, ਉਹਨੇ ਓਨਾ ਚਿਰ ਸੌਣਾ ਨਾ ਜਿੰਨਾ ਚਿਰ ਮੇਰੇ ਪੁੱਤ ਨੇ ਵੀਡੀਓ ਕਾਲ ਤੇ ਮੇਰੇ ਨਾਲ ਗੱਲ ਨਾ ਕਰ ਲੈਣੀ। ਹਾਏ, ਮੈਨੂੰ ਸਿਦਕ ਨਹੀਂ ਸੀ ਆਉਂਦਾ ਓਨਾ ਚਿਰ। ਮੈਨੂੰ ਆਖਣਾ, ਮੰਮੀ ਤੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ, ਮੈਂ ਹੈਗਾ।
ਜਿਸ ਦਿਨ ਹਾਦਸਾ ਵਾਪਰਿਆ ਉਸ ਦਿਨ ਹੋਈ ਸੀ ਮਾਤਾ ਗੱਲ?
ਮੈਂ ਉੱਦਣ ਨਹੀਂ ਹੋਈ, ਉਦੋਂ ਇੱਕ ਦਿਨ ਪਹਿਲਾਂ ਹੋਈ ਆ ਗੱਲ। ਰਾਤ ਨੂੰ ਉੱਦਣ 8:30 ਵਜੇ ਮੇਰੇ ਨਾਲ ਗੱਲ ਹੋਈ ਆ। ਆਂਦਾ ਸੀ, ਮੰਮੀ ਮੈਂ ਕੰਮ ਤੋਂ ਆਇਆ ਤੇ ਕੰਮ ਤੇ ਹੀ ਚੱਲਿਆ, ਸਿੱਧਾ ਸਿੱਧਾ ਕੰਮ ਤੇ ਜਾਣਾ ਪਿਆ ਮੈਂ। ਤਾਂ ਮੈਨੂੰ ਨਹੀਂ ਸੀ ਪਤਾ ਕਿਹੜੇ ਕੰਮ ਤੇ ਜਾਂਦਾ ਪਿਆ, ਮੈਨੂੰ ਨਹੀਂ ਪਤਾ ਲੱਗਾ।
ਕਿੰਨੇ ਸਾਲ ਹੋ ਗਏ ਮਾਤਾ ਗਏ ਨੂੰ ਬੱਚੇ ਨੂੰ?
ਹਾਏ, ਗਏ ਨੂੰ 2 ਸਾਲ ਹੋ ਗਏ ਵੀਰ, 2 ਸਾਲ ਹੋ ਗਿਆ, ਮਹੀਨਾ ਘੱਟ ਰਹਿ ਗਿਆ, 2 ਸਾਲ ਹੋ ਜਾਣਗੇ ਗਾਂ ਦਸੰਬਰ 'ਚ।
ਮਾਤਾ, ਹੁਣ ਸਰਕਾਰ ਤੋਂ ਆਪਾਂ ਕੀ ਮੰਗ ਕਰਦੇ ਹਾਂ?
ਹਾਏ, ਮੈਨੂੰ ਸਮਝ ਨਹੀਂ ਆਉਂਦੀ ਕੀ ਮੰਗਾਂ। ਮੈਂ ਤਾਂ ਪੋਤੀ ਮੰਗਦੀ ਹਾਂ, ਮੈਂ ਤਾਂ ਪੋਤੀ ਮੰਗਦੀ, ਮੈਨੂੰ ਤਾਂ ਪੋਤੀ ਲਿਆ ਦਿਓ, ਮੇਰਾ ਤਾਂ ਪੋਤੀ ਆ ਜੇ।
ਸਾਡਾ ਜਿਵੇਂ ਗਿਆ ਉਵੇਂ ਹੀ ਆ ਜੇ।
ਹਾਏ, ਮੇਰਾ ਤਾਂ ਪੁੱਤ ਆ ਜੇ, ਮੈਂ ਤਾਂ, ਹਾਏ, ਮੇਰਾ ਤਾਂ ਪੁੱਤ ਆ ਜੇ।
ਅਸੀਂ ਘੁੱਟ ਕੇ ਜੱਫਾ ਪਾ ਕੇ ਮਿਲ ਗਏ ਉਹਨੂੰ, ਅਸੀਂ ਘੁੱਟ ਕੇ ਮਿਲ ਕੇ ਉਹਨੂੰ ਤੋਰਿਆ ਸੀ, ਉਹ ਵੀ ਸਾਡਾ ਆ ਜੇ।
ਹਾਏ ਹਾਏ, ਮੇਰਾ ਤਾਂ ਪੋਤੀ ਆ ਜੇ।
ਸਾਡਾ ਕਿਉਂ ਤੇ ਐਵੇਂ ਹੋ ਗਿਆ, ਕਿਉਂ ਮਾਰਿਆ ਗਿਆ? ਹਾਏ, ਹਾਏ, ਸਾਡਾ ਗੱਭਰੂ ਪੁੱਤਰ ਸੀ।
ਹਾਏ, ਉਹਦਾ ਤਾਂ ਕਿਸੇ ਨਾਲ ਵੈਰ ਨਹੀਂ ਸੀ।
ਬਸ ਹਾਦਸੇ ਦਾ ਸ਼ਿਕਾਰ ਹੋ ਗਿਆ ਜੀ, ਬੱਚੇ ਨੂੰ ਛੁਡਾਉਂਦਾ ਛੁਡਾਉਂਦਾ ਉਹ ਵਿੱਚ ਹਾਦਸੇ ਦੇ ਫੇਟ 'ਚ ਆ ਗਿਆ ਜੀ।
ਤੇ ਉਹਦੇ ਨਾਲ ਵੀ ਸੀ ਕੋਈ ਜੀ ਆਪਣੇ ਇਲਾਕੇ ਦਾ?
ਹਾਂਜੀ, ਇੱਕ ਮੁੰਡਾ ਸੀਗਾ ਜੀ ਮੜਾਲੀ ਤੋਂ।
ਓਕੇ।
ਹਾਂਜੀ।
ਤੇ ਉਹਦੇ ਵੀ ਸੱਟਾਂ ਸੁੱਟਾਂ ਲੱਗੀਆਂ?
ਹਾਂ, ਉਹਦੇ ਵੀ ਦੋ ਸੱਟਾਂ ਹੈਗੀਆਂ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ?
ਉਹ ਉੱਥੇ ਜਦੋਂ ਬੱਚੇ ਰਹਿ ਰਹੇ ਸੀਗੇ ਜੀ, ਉਹਦੇ ਕਰਕੇ ਸਾਨੂੰ ਉਹਨਾਂ ਨੇ ਫੋਨ 'ਤੇ ਸਾਰੇ ਗੱਲਬਾਤ ਦੱਸੀ ਸਾਨੂੰ ਜੀ ਵੀ ਆਹ ਕਹਾਣੀ ਵਰਤੀ ਹੈ ਇੱਥੇ ਜੀ। ਜੀ।
ਜਦੋਂ 2 ਸਾਲ ਪਹਿਲਾਂ ਭੇਜਿਆ ਸੀ ਜੀ, ਕਿੰਨਾ ਖਰਚਾ ਆ ਗਿਆ ਸੀ ਮੁੰਡੇ ਨੂੰ ਭੇਜਣ ਤੇ?
ਸਾਡਾ ਉੱਥੇ 23 ਕਿੱਲ 24 ਲੱਖ ਵਾਂਗੂ, 23 ਵਾਂਗੂ ਲੱਗ ਗਿਆ ਸੀਗਾ ਜੀ। ਬਾਕੀ ਐਂ ਸੀ ਵੀ 3 ਕਿੱਲੇ ਬਾਣ ਸੀ, ਉਹ 'ਚੋਂ ਅੱਧ ਵਾਂਗੂ ਲੱਗ ਗਈ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
1.5 ਕਿੱਲੇ ਵਾਂਗੂ ਸਾਡੀ ਲੱਗ ਜੀ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸੀਗੇ ਵੀ ਸਾਡੇ ਬੱਚੇ ਦੀ ਜਿਹੜੀ ਬੋਡੀ ਹੈ ਜੀ, ਉਹ ਪੰਜਾਬ 'ਚ ਲਿਆਂਦੀ ਜਾਵੇ, ਸਾਡੇ ਕੋਲੇ ਆ ਜਾਵੇ ਜੀ, ਅਸੀਂ ਉਹਦੇ ਆਪਦੇ ਪਿੰਡ ਸੰਸਕਾਰ ਕਰ ਲਈਏ ਜੀ ਲਿਆ ਕੇ।